ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਵਾਗਤ ਆ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਬਾਈ ਜੀ, ਆਪਣੇ ਪਿੰਡ ਫੂਲ ਤੋਂ, ਜਿੱਥੇ ਇੱਕ ਵੀਰ ਕੋਲੇ ਬਾਈ ਜੀ ਜਰਸੀ ਵੱਛੀ ਵਿਕਾਊ ਹੈਗੀ। ਕੁਆਲਿਟੀ ਕੁਆਲਿਟੀ ਤੁਸੀਂ ਵੱਛੀ ਦੀ ਬਾਈ ਚੈੱਕ ਕਰ ਸਕਦੇ ਹੋਗੇ। ਬਾਕੀ ਜ਼ਿਆਦਾ ਜਾਣਕਾਰੀ ਇਸ ਵੀਡੀਓ 'ਚ ਮਾਲਕਾਂ ਕੋਲੋਂ ਸਾਂਝੀ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਆ ਬਾਈ ਜੀ, ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਹੈਗੇ, ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਜੀ, ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਸਾਰੀ ਜਾਣਕਾਰੀ ਪ੍ਰਾਪਤ ਹੋ ਸਕੇ। ਠੀਕ ਹੈ ਨਾ ਬਾਈ? ਤੇ ਜੇ ਕਿਸੇ ਵੀਰ ਨੇ ਬਾਈ ਜੀ ਇਦਾਂ ਦੀ ਆਪਣੇ ਤੋਂ ਵੀਡੀਓ ਰਿਕਾਰਡ ਕਰਾਉਣੀ ਹੋਵੇ, 9417950102 ਆਪਣਾ ਮੋਬਾਈਲ ਨੰਬਰ ਹੈਗਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਵੱਛੀ ਦੀ ਬਾਈ ਜੀ ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਸਾਰੀ ਜਾਣਕਾਰੀ ਮਾਲਕਾਂ ਕੋਲੋਂ ਸਾਂਝੀ ਕਰਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਆਪਣਾ?
ਨਾਮ ਸੁਖਵੀਰ ਸਿੰਘ ਹੈ ਬਈ।
ਪਿੰਡ ਬਾਈ ਫੂਲ?
ਹਾਂ, ਪਿੰਡ ਘਰ ਆਪਣਾ ਵੀਪਰ ਦੇ ਮੰਦਿਰ ਕੋਲੇ ਬਈ।
ਘਰ ਕਿੱਥੇ ਰਹਿ ਗਿਆ ਬਾਈ ਆਪਣਾ? ਵੀਪਰ ਦੇ ਮੰਦਿਰ ਕੋਲੇ, ਠੀਕ ਆ ਬਾਈ। ਬਾਈ, ਗੱਲ ਕਰੀਏ ਵੱਛੀ ਦੀ, ਉਮਰ ਕਿੰਨੀ ਹੈ ਇਹਦੀ?
ਉਮਰ 11-12 ਮਹੀਨੇ ਦੀ ਹੈ ਬਈ।
11-12 ਮਹੀਨੇ ਦੀ ਉਮਰ ਹੈ ਇਹਦੀ।
ਹਾਂ ਹਾਂ।
ਜੇ ਗੱਲ ਕਰੀਏ ਬਾਈ, ਇਹਦੀ ਮਾਂ ਨੇ ਕਿੰਨਾ ਦਿੱਤਾ?
ਮਾਂ ਨੇ ਪਹਿਲੇ ਸੂਏ 18 ਲੀਟਰ ਦਿੱਤਾ ਬਈ ਇਹਨੇ।
ਪਹਿਲੇ ਸੂਏ ਇਹਦੀ ਮਾਂ ਨੇ 18 ਲੀਟਰ ਦਿੱਤਾ।
ਹਾਂ ਹਾਂ ਹਾਂ।
ਤੇ ਬਾਈ, ਤੋਰ ਕੇ ਦਿਖਾ ਦਈਏ ਆਪਾਂ। ਬਾਈ, ਪਿਓ ਦੀ ਪਤਾ ਚ ਕਿਹੜੇ ਦੀ ਹੈ?
ਤੇ ਉਹਦਾ ਨਹੀਂ ਪਤਾ ਬਈ, ਆਪਾਂ ਨਾਰਮਲੀ ਸੀਮਨ ਭਰਾ ਜਾ ਹਸਪਤਾਲ ਚ।
ਠੀਕ ਆ, ਸਰਕਾਰੀ ਸੀਮਨ ਦੀ ਮੰਨ ਲਓ।
ਹਾਂ ਹਾਂ ਹਾਂ।
ਠੀਕ ਆ ਬਾਈ। ਤਾਂ ਜਿਹੜੇ ਕਿਸੇ ਵੀਰ ਨੂੰ ਬਾਈ ਦੇਖ ਸਕਦੇ ਹੋ, ਕੁਆਲਿਟੀ ਕੁਆਲਿਟੀ ਚੰਗੀ ਲੱਗੀ ਹੋਵੇ ਨਾ, ਮਾਲਕਾਂ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਧੁਰ ਤੋਂ ਧੁਰ ਚੱਲੀ ਜਾਂਦਾ ਗਾ। ਕੱਦ ਕਾਠ ਕਰਨ ਵਾਲੀ ਵੱਛੀ ਦਾ ਹੋਣੀ ਬਹੁਤ ਆ ਬਾਈ ਜੀ। ਤੇ ਬਾਈ, ਆਪਾਂ ਗੱਲ ਕਰ ਲਈਏ, ਤੂੰ ਟੀਕਾ ਵੀ ਕਹਿੰਦੇ ਭਰਿਆ ਹੋਇਆ, ਟੀਕਾ ਭਰਾਇਆ ਵਾ?
ਹਾਂ, ਟੀਕਾ ਬਾਈ 20 ਦਿਨਾਂ ਤੋਂ ਉੱਤੇ ਹੋ ਗਿਆ।
ਅੱਛਾ।
ਹਾਂ, ਬਾਕੀ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਤੁਸੀਂ ਖਾਲੀ ਕਹਿ ਕੇ ਦੋ।
ਹਾਂ ਹਾਂ ਹਾਂ।
ਠੀਕ ਹੈ ਨਾ ਬਾਈ ਜੀ?
ਵੀ ਅਗਲਾ ਲੀਕ ਕਰ ਲੈ।
ਬਾਈ, ਮੁੱਲ ਵਾੜੀ ਦੀ ਗੱਲ ਕਰੀਏ, ਮੁੱਲ ਵਾੜੀ ਕੀ ਕਰਦੇ ਨੇ?
ਮੁੱਲ ਵਾੜੀ ਬਾਈ ਫੋਨ ਤੇ ਹੀ ਕਰ ਲਾਂਗੇ।
ਮੁੱਲ ਵਾੜੀ ਫੋਨ ਤੇ ਕਰ ਲੇਗਾ?
ਹਾਂ ਹਾਂ ਹਾਂ।
ਮੁੱਲ ਜਾਇਜ਼ ਹੋਊਗਾ?
ਹਾਂ, ਮੁੱਲ ਜਮਾ ਜਾਇਜ਼ ਹੋਊ ਬਈ।
ਠੀਕ ਹੈ ਨਾ ਬਾਈ ਜੀ? ਝੋਲੀ ਤੋਂ ਬਾਈ ਜੀ ਦੇਖਣ ਨੂੰ ਕਰਮ ਵਾਲੀ ਗੱਭਣੀ ਲੱਗਦੀ ਹੈ ਜੀ, ਕਿਉਂਕਿ ਝੋਲੀ ਕਰਮ ਵਾਲੀ ਹੁਣ ਤੋਂ ਬਹੁਤ ਦਿਖਾਈ ਜਾਂਦੀ ਹੈ।
ਥਣਾਂ ਥੁਣਾਂ ਦੀ ਵਿੱਥੀ ਬਹੁਤ ਆ ਬਈ।
ਹਾਂ, ਥਣਾਂ ਥੁਣਾਂ ਗੈਪ ਗੂਪ ਬਹੁਤ ਆ, ਬਾਕੀ ਝੋਲੀ ਵੀ ਲੱਗੀ ਬਹੁਤ ਖੂਬਸੂਰਤ ਆ ਕਰਮ ਵਾਲੀ ਨੂੰ। ਤੇ ਬਈ ਮੋਬਾਈਲ ਨੰਬਰ ਬੋਲ ਦੇ ਵੀਰ।
ਮੋਬਾਈਲ ਨੰਬਰ 62802 53608 ਬਈ।
62802। 53608।
ਹਾਂ ਹਾਂ।
ਜੇ ਨਾ ਬਈ ਗੱਲ ਕਰੀਏ ਵੱਛੀ ਦੀ ਨਾ ਵੀ ਖੜਨੀ ਖੁੜਨੀ ਵੱਛੀ ਦੀ ਬਾ ਕਮਾਲ ਆ ਗਈ। ਤਾਂ ਜਿਹੜੇ ਕਿਸੇ ਵੀਰ ਨੂੰ ਚੰਗੀ ਲੱਗੀ ਹੋਵੇ ਨਾ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੋਊਗਾ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਤੇ ਸਤਿਕਾਰ ਦਿੰਦੇ ਰਹੋ। ਤੇ ਜੇ ਕਿਸੇ ਵੀਰ ਨੇ ਬਾਈ ਜੀ ਐਦਾਂ ਦੀ ਵੀਡੀਓ ਰਿਕਾਰਡ ਕਰਾਉਣੀ ਹੋਵੇ ਨਾ, ਤਾਂ ਵੀ ਆਪਣਾ ਸੰਪਰਕ ਕਰ ਸਕਦਾ। 9417950102 ਆਪਣਾ ਮੋਬਾਈਲ ਨੰਬਰ ਹੈਗਾ। ਤਾਂ ਧੰਨਵਾਦ ਸਾਰੇ ਵੀਰ।